ਕੀਤਾ ਸੀਗਾ, ਉਹਨੇ ਬੇਅਦਬੀ ਕੀਤੀ ਆ।
ਸਾਰਾ ਦੱਸਿਆ ਸਾਰੀ ਦੱਸੀ ਉਹਨੂੰ, ਕੋਈ ਲੁਕੋ ਰੱਖਿਆ ਨਹੀਂ।
ਅਸੀਂ ਇਹਨੂੰ ਕਿਹਾ ਕਿ ਜਿਹੜੀ ਗੁਰੂ ਸਾਹਿਬ ਦੀ ਬੇਅਦਬੀ ਹੋਈ ਆ, ਉਹਦੇ ਵਿੱਚ ਉਹਦਾ ਆਪਾਂ ਇਨਸਾਫ ਲੈਣਾ ਵਾ, ਸਾਡਾ ਸਹਿਯੋਗ ਦਿਓ। ਇਹਨਾਂ ਨੇ ਸਾਨੂੰ ਕਿਹਾ, ਅਸੀਂ ਮੁੜ ਕੇ ਉਦੋਂ ਬਾਅਦ ਸਤਨਾਮ ਸਿੰਘ ਨੂੰ ਜਾ ਕੇ ਮਿਲੇ ਆ। ਸਤਨਾਮ ਸਿੰਘ ਨੇ ਸਾਨੂੰ ਟਾਈਮ ਦੇ ਦਿੱਤਾ ਅੱਜ 11 ਵਜੇ ਦਾ, ਪਰਸੋਂ ਦੀ ਗੱਲ ਸੀਗੀ, ਅੱਜ ਦਾ ਟਾਈਮ 11 ਵਜੇ ਦਾ ਟਾਈਮ ਦੇ ਦਿੱਤਾ ਸਤਨਾਮ ਸਿੰਘ ਨੇ। ਸਤਨਾਮ ਸਿੰਘ ਦੇ ਨਾਲ ਇਹਨਾਂ ਦੀ ਬਾਅਦ ਚ ਕੀ ਗੱਲਬਾਤ ਹੋਈ ਆ, ਇਹ ਇਹਨਾਂ ਨੂੰ ਪਤਾ ਵਾ। ਨਾ ਤੇ ਜਦੋਂ ਸਤਨਾਮ ਸਿੰਘ ਟਾਈਮ ਦਿੰਦਾ, ਫਿਰ ਅਸੀਂ ਇਹਨਾਂ ਨੂੰ ਬੁਲਾਉਣਾ ਸੀ ਨਾ। ਅੱਜ ਆਉਂਦਿਆਂ ਰਸਤੇ 'ਚ ਇਹਨਾਂ ਨੂੰ ਅਸੀਂ ਫੋਨ ਕੀਤਾ, ਮੇਰੇ ਕੋਲ ਬਕਾਇਦਾ ਰਿਕਾਰਡਿੰਗ ਇਹਨਾਂ ਦੀ ਹੈ।
ਹੈਗੀ ਹੈ ਜੀ, ਹੈਗੀ ਆ ਬਿਲਕੁਲ।
ਜਦੋਂ ਇਹਨਾਂ ਨੂੰ ਮੈਂ ਫੋਨ ਕੀਤਾ ਤੇ ਇਹਨਾਂ ਨੇ ਕਿਹਾ ਕਿ ਅਸੀਂ ਆਪਣੀ ਇਲਾਕੇ ਦੀ ਸੰਗਤ ਇਕੱਠੀ ਕਰਨੀ ਹੈ ਜੀ। ਅਸੀਂ ਇਹ ਕਿਹਾ ਕਿ ਤੁਸੀਂ ਉੱਥੇ ਆਓ ਅੱਜ ਆਣ ਕੇ, ਤੇ ਆਪਾਂ ਸੰਗਤ ਆ ਰਹੀ ਆ ਤੇ ਨਾਲ ਆਪਾਂ ਨੂੰ ਬਾਬਾ ਲੱਖਾ ਸਿੰਘ, ਸਤਨਾਮ ਸਿੰਘ ਨੇ ਟਾਈਮ ਦਿੱਤਾ ਹੋਇਆ ਵਾ ਤੇ ਆਪਾਂ ਪ੍ਰਸ਼ਾਸਨ ਨੂੰ ਮਿਲ ਕੇ ਤੇ ਉਹਨਾਂ ਦੇ ਜੋ ਵੀ ਬਣਦੀ ਕਾਰਵਾਈ ਆ ਜਾਂ ਕਰਾਈਏ ਜਾਂ ਇਹ ਮਾਫੀ ਮੰਗਣੀ ਆ, ਕੀ ਕਰਨਾ ਪੰਥ ਤੋਂ ਤੁਸੀਂ, ਤੇ ਤੁਸੀਂ ਅੱਜ ਆਓ। ਇਹਨਾਂ ਸਾਨੂੰ ਕਿਹਾ ਕਿ ਅਸੀਂ ਲੋਕਲ ਸੰਗਤ ਇਕੱਠੀ ਕਰਾਂਗੇ, ਅਸੀਂ ਮੀਡੀਆ ਨੂੰ ਫੇਰ ਦੇਣੀ ਆ, ਅਸੀਂ ਕੋਈ ਬੈਠ ਨਹੀਂ ਦੇਣੀ।
ਮੈਂ ਕਿਹਾ ਇੱਕ ਪੱਤਰਕਾਰ ਬੁਲਾਵਾਂਗੇ ਫਿਰ
ਇਹਨਾਂ ਨੇ ਮਨੇ ਕਰਤਾ, ਇਹ ਅੱਜ ਆਉਣ ਤੋਂ ਸਾਨੂੰ ਇਹਨਾਂ ਨੇ ਮਨੇ ਕਰ ਦਿੱਤਾ। ਇਹ ਸਾਡੇ ਕੋਲ ਬਕਾਇਦਾ ਇਹਨਾਂ ਦੀ ਗੱਲਬਾਤ ਸੀ।
ਚਲੋ ਆਪਸ ਦੇ ਵਿਚਾਰ।
ਨਹੀਂ, ਤੁਹਾਨੂੰ ਲੱਗਿਆ ਕਿ ਆਪਸ ਚ ਰਾਜੀਨਾਮਾ ਕਰਕੇ?
ਹਾਂ ਬਿਲਕੁਲ ਜੀ, ਸਾਨੂੰ ਲੱਗਿਆ
ਨਹੀਂ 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 ਬਾਬਾ ਜੀ, ਮੈਂ
ਇਹ ਤਾਂ ਕਹਿੰਦੇ ਤੁਸੀਂ ਰਾਜੀਨਾਮਾ ਕਰਕੇ ਭਾਈ
ਬਿਲਕੁਲ ਜੀ। ਮੈਂ ਤੁਹਾਨੂੰ ਉਹਦੇ ਪ੍ਰੂਫ
ਕਿੱਥੋਂ ਲੁਧਿਆਣੇ ਫਿਰਦਾ ਪਿਆ ਵਾ।
ਲਿਆਓ
ਦੇਣਾ ਜਦੋਂ
ਨਹੀਂ ਨਹੀਂ, ਕਾਹਦਾ
ਪ੍ਰੂਫ, ਤੁਸੀਂ ਮੁੱਕਰ ਰਹੇ ਹੋ ਬਾਬਾ ਜੀ, ਉਹ ਪ੍ਰੂਫ ਦਿਓ।
ਨਹੀਂ ਮੈਂ ਤੁਹਾਨੂੰ ਬਾਬਾ ਜੀ ਮੈਂ ਤੁਹਾਨੂੰ ਦੱਸਦਾ ਨਾ, ਜਦੋਂ ਮੇਰੀ ਸਤਨਾਮ ਸਿੰਘ ਨਾਲ ਗੱਲ ਹੋਈ ਜੀ ਮੁੜ ਕੇ, ਜਿਹੜਾ ਡੇਰੇ ਦਾ ਪ੍ਰਬੰਧਕ ਆ,
ਪ੍ਰੂਫ ਕਾਹਦਾ ਪ੍ਰੂਫ ਲੱਗੇ? ਇੱਕ ਮਿੰਟ, ਕਾਹਦਾ ਰਾਜੀਨਾਮਾ? ਕਿਹੜਾ? ਉਹ ਤਾਂ ਕੁਝ ਵੀ ਕਹਿ ਦੂ, ਉਹ ਤਾਂ ਰਾਜੀਨਾਮੇ ਨੂੰ ਕੱਲ ਦਾ ਭੱਜਿਆ ਫਿਰਦਾ ਵਾ।
ਜਦੋਂ ਉਹਨੇ ਮੁੜ ਕੇ ਉਹਨੇ ਫੋਨ ਤੇ, ਜਦੋਂ ਮੈਂ ਉਹਦੇ ਨਾਲ ਫੋਨ ਤੇ ਗੱਲ ਕੀਤੀ ਕਿ ਬਾਬਾ ਜੀ ਆਓ ਤੁਸੀਂ 11 ਵਜੇ, ਤੇ ਤੁਸੀਂ, ਉਹਨਾਂ ਨੇ ਮੈਨੂੰ ਕਿਹਾ ਕਿ ਮੇਰੇ ਜਿਹੜੀ ਸਰਬਜੀਤ ਸਿੰਘ ਆ ਨਾ, ਇਹ ਅਸੀਂ ਤਾਂ ਵੀ ਰਾਤ ਸਾਡੇ ਅਸੀਂ ਬੈਠੇ ਸੀਗੇ ਤੇ ਉਹ ਵੀ ਇੱਥੇ ਨਹੀਂ ਹੈਗੇ, ਸਾਡਾ ਜਿਹੜਾ ਵਾ ਅਸੀਂ ਦਰਖਾਸਤ ਦਾ ਸਾਡਾ ਰਾਜੀਨਾਮਾ ਹੋ ਗਿਆ।
ਨਾ ਨਾ ਨਾ, ਬਿਲਕੁਲ ਗਲਤ ਗੱਲ ਆ। ਚਲੋ ਆਪਣੇ ਵਿਚਾਰ ਸਰਬਜੀਤ ਸਿੰਘ
ਕਿ ਮੈਂ ਕਿਹਾ ਵੀ ਗੁਰੂ ਸਾਹਿਬ ਦੀ ਬੇਅਦਬੀ ਹੋਈ ਆ, ਰਾਜੀਨਾਮਾ ਤੁਹਾਡਾ ਕਿਵੇਂ ਹੋ ਗਿਆ? ਮੁੜ ਕੇ ਕਹਿੰਦਾ ਕਿ ਅਸੀਂ ਮਾਫੀ ਮੰਗ ਲੈਂਦੇ ਆ, ਜੋ ਵੀ ਹੈਗਾ ਮੈਂ ਮੰਗ ਲੈਂਦਾ ਵਾ, ਮੈਂ ਹਾਜ਼ਰ ਹੋ ਜਾਣਾ। ਫਿਰ ਉਹਨੇ ਮੁੜ ਕੇ ਸਾਨੂੰ ਕਹਿ ਕੇ ਵੀ ਬਾਅਦ ਚ ਜਿਹੜਾ ਵਾ ਉਹ ਆਇਆ ਨਹੀਂ, ਮਤਲਬ ਕਿ ਉੱਥੇ ਪਹੁੰਚਾ ਨਹੀਂਗਾ।
ਲਾਇਓ ਮਾੜਾ ਇਸ ਤਰ੍ਹਾਂ ਸਿੰਘ ਨੂੰ ਫੋਨ।
ਫਿਰ ਅਸੀਂ ਜਿਹੜੀ ਆ ਉਹ ਸੰਬੰਧਿਤ ਥਾਣੇ ਦਰਖਾਸਤ ਦੇਣ ਵਾਸਤੇ ਆਏ ਆ ਤੇ ਇਹ ਸਾਨੂੰ ਇੱਥੇ ਜਿਹੜੇ ਸਿੰਘਾਂ ਨੂੰ ਇਹ ਰਸਤੇ 'ਚ ਇੱਥੇ ਮਿਲੇ ਆ ਤੇ ਫਿਰ
ਲੁਧਿਆਣੇ ਬੱਸ 'ਚ ਬਹਿ ਗਏ ਸੀ ਜੀ। ਆਪੋ
ਇਹ ਨੰਬਰ ਦੇ ਦੇ ਮੈਨੂੰ, ਚੱਕ
ਹਾਂਜੀ ਇਹ
ਪਾਠੀ ਨੰਬਰ, ਪਾਠੀ ਦਾ ਫੋਨ ਆਈ
ਲੈਣਗੇ ਫੋਨ ਤੁਹਾਡੇ,
ਹਾਂ ਲੈ
ਜਾਂਦਾ ਵੀ
ਚੱਕਣਗੇ।
ਫੋਨ ਚੱਕਣਗੇ ਫੋਨ।
ਪਾਠ ਪ੍ਰਕਾਸ਼ ਕਰਨਾ, ਤੂੰ ਆਉਣਾ ਜਾਂ ਨਹੀਂ ਆਉਣਾ। ਮੈਂ ਉਹਨੂੰ ਪੁੱਛਿਆ ਕੱਲ ਵੀ, ਉਹਨੂੰ ਮੈਨੇ ਗੱਲ ਹੋਈ ਉਹਦੀ।
ਅੱਜ ਪ੍ਰਕਾਸ਼
ਨਹੀਂ ਜੀ, ਕੱਲ ਨੂੰ ਕਰਨਾ ਵਾ, ਅਸੀਂ ਜਾਣਾ ਸੀ ਖੋਸਾ ਸਾਹਿਬ ਜਲੰਧਰ ਪਾਠ ਕਰਨ।
98141 ਲਿਖੋ ਭਾਈ, 98141 ਬਾਬੇ ਦਾ ਨੰਬਰ।
ਹਾਂਜੀ
ਇਹ ਆ ਪਾਠੀ ਨੂੰ ਪਤਾ ਜੀ, ਠੀਕ ਹੈ ਜੀ।
ਲਾਇਓ ਲਾਇਓ।
ਹਾਂ, ਮੈਂ ਆਪਾਂ ਕੋਈ ਚਲੋ ਜਾਵਾਂਗੇ, ਕੋਈ ਗੱਲ ਨਹੀਂ।
ਠੀਕ, ਕੋਈ ਨਹੀਂ, ਕੋਈ ਨਹੀਂ, ਚਲੇ ਜਾਓਗੇ ਤੁਸੀਂ, ਚਲੇ ਜਾਓ।
ਸਾਡਾ ਰੋਜੀ ਰੋਟੀ ਦਾ ਮਸਲਾ ਬਾਈ ਜੀ, ਬਿਲਕੁਲ।
ਬਿਲਕੁਲ ਬਿਲਕੁਲ, ਅਸੀਂ ਬਾਬਾ ਜੀ ਤੁਹਾਡੇ ਨਾਲ ਆ।
ਤੁਹਾਨੂੰ ਕੱਲ ਵੀ ਅਸੀਂ ਗੱਲ ਕਹੀ ਸੀ,
ਜੇ ਤੁਸੀਂ ਕਿਹਾ, ਇਹਨਾਂ ਕਿਹਾ ਸਾਡੀ ਰੋਜੀ ਰੋਟੀ ਦਾ
ਇਹ ਸਤਨਾਮ ਸਿੰਘ ਦਾ ਨੰਬਰ ਆ ਜਿਹੜਾ ਤੁਹਾਡਾ ਮੇਨ
ਮੇਨ,
ਮੇਨ ਮੁਖੀ ਹੋਈ ਹੈ
ਬਿਜੀ ਹੈ ਜੀ। ਅੱਛਾ, ਇਹ ਤਾਂ ਕਹਿੰਦੇ ਫਿਰ ਰਾਜੀਨਾਮਾ ਕਰਕੇ।
ਜਦੋਂ ਇਹਨਾਂ ਦੀ ਰੋਜੀ ਰੋਟੀ ਦਾ ਇਹਨਾਂ ਸਾਨੂੰ ਕਿਹਾ ਸੀਗਾ ਕਿ ਸਾਨੂੰ ਇੱਥੇ ਡਰ ਆ ਇਹਨਾਂ ਦਾ, ਅਸੀਂ ਤਾਂ ਕਰਕੇ ਜਿਹੜੀ ਕਾਰਵਾਈ ਤੋਂ ਅਸੀਂ ਆਸਾ ਪਾਸਾ ਕਰਨਾ ਹੈ।
ਇਹ ਤਾਂ ਬਾਬਾ ਜੀ।
ਇਹ ਨਾਨਕਸਰ ਚ ਰਹਿੰਦੇ ਸੀ, ਇਹਨਾਂ ਨੂੰ ਪਾਸੇ ਕਰਦਾ ਦਿੱਤਾ।
ਚਲੋ ਹਾਂ, ਪਾਣੀ ਪਿਆ
ਅਸੀਂ ਤਾਂ ਇਹਨਾਂ ਨੂੰ ਇਹ ਕਿਹਾ ਕਿ ਅਸੀਂ ਤੁਹਾਡਾ ਸਹਿਯੋਗ ਵੀ ਕਰਾਂਗੇ, ਜਿੰਨੀ ਜੋਗੇ ਆ ਅਸੀਂ ਤੁਹਾਡੀ ਹੈਲਪ ਕਰਾਂਗੇ।
ਪਾਣੀ ਦੇ ਦੇ ਮੈਨੂੰ।
ਪਰ ਇਹਨਾਂ ਨੇ ਹੁਣ ਸਾਡਾ ਅੱਜ ਜਿਹੜਾ ਸਾਨੂੰ ਉੱਥੇ ਬੈਠ ਕੇ ਜਿਹੜਾ ਆਪਾਂ ਉਹ ਕਾਰਵਾਈ ਕਰਵਾਉਣੀ ਚਾਹੁੰਦੇ ਹਾਂ ਲੱਖਾ ਸਿੰਘ ਤੇ ਦੋਸ਼ੀਆਂ ਤੇ, ਜਿਹੜੇ ਮੰਨ ਲਓ ਜਿਨ੍ਹਾਂ ਨੇ ਗੁਰੂ ਘਰ ਦੀ ਬੇਅਦਬੀ ਕੀਤੀ ਆ, ਉਹਦੇ ਵਿੱਚ ਇਹਨਾਂ ਨੇ ਸਾਨੂੰ ਕਿਹਾ ਵੀ ਮੈਂ ਇੱਥੇ ਨਹੀਂ ਹੈਗਾ, ਮੈਂ ਹੁਣ ਆ ਨਹੀਂ ਸਕਦਾ, ਮੈਂ ਆਪਣੀ ਸੰਗਤ ਲੈ ਕੇ ਆਉਂਗਾ, ਤੇ ਆਏ ਨਹੀਂ।
ਉਹ ਕੋਈ ਮੈਂ ਤਾਂ ਪਾਠੀਆਂ ਸਿੰਘਾਂ ਨੂੰ ਫੋਨ ਕੀਤੇ ਸੀਗੇ ਵੀ ਭਾਈ ਮੇਰੇ ਨਾਲ ਆਓ, ਜਿਹੜੇ ਉੱਥੇ ਰੋਲ ਲਾਉਂਦਾ ਸੀ ਉੱਥੇ ਜੋ
ਨਹੀਂ ਮੰਨਦੇ ਆ ਤੁਹਾਡੀ ਡਿਊਟੀ ਜ਼ਰੂਰੀ ਆ, ਤੁਸੀਂ ਕਰਨੀ ਆ, ਨਿਭਾਉਣੀ ਆ, ਪਰ ਬੇਅਦਬੀ ਨਾਲ ਇਹ ਤਾਂ ਨਿਬੇੜਨਾ ਹੀ ਪੈਣਾ ਹੈ।
ਹਾਂਜੀ ਬਿਲਕੁਲ। ਨਹੀਂ ਨਹੀਂ, ਦੇਖੋ ਜੀ, ਇਹ ਤਾਂ ਨਿਬੇੜਨਾ ਜੀ, ਮੈਂ ਕਹਿ ਕੇ ਆਇਆ ਇਹਨਾਂ ਨੂੰ, ਫਿਰ ਮੈਂ ਫੋਨ ਤੇ ਵੀ ਇਹ ਗੱਲ ਆਖੀ।
ਪਰ ਸਤਨਾਮ ਸਿੰਘ ਕਹਿੰਦਾ ਕਿ ਤੁਸੀਂ ਰਾਜੀਨਾਮਾ ਕਰਕੇ ਉਹਨਾਂ ਨਾਲ ਕੋਈ ਪੈਸੇ ਲਏ ਤੁਸੀਂ ਉਹਨਾਂ ਤੋਂ?
ਨਾ ਨਾ ਨਾ, ਕੋਈ ਰਾਜੀਨਾਮਾ ਨਹੀਂ, ਨਾ ਕੋਈ ਪੈਸਾ ਨਹੀਂ ਲਿਆ ਜੀ, ਸਾਡਾ ਰਾਬਤਾ ਹੀ ਨਹੀਂ ਹੋਇਆ। ਪਹਿਲਾਂ ਤਾਂ ਇਹ ਦੱਸੋ ਜੀ, ਮੈਂ 11 ਤਰੀਕ ਦਾ ਤੁਰਿਆ ਫਿਰਦਾ ਵਾ, ਰਾਜੀਨਾਮਾ ਕਰਨਾ ਤਾਂ 3 ਮਹੀਨੇ ਪਹਿਲਾਂ ਕਰਨਾ।
ਪਾਣੀ
23 ਦਸੰਬਰ ਦੀ ਬੇਅਦਬੀ ਹੋਈ ਹੋਈ ਹੈ ਜੀ, ਇਹ ਕਿਸੇ ਨੇ ਉੱਤਾ ਨਹੀਂ ਬਚਿਆ। 11 ਤਰੀਕ ਦੀ ਰਿਪੋਰਟ ਦਿੱਤੀ ਹੈ ਪ੍ਰਸ਼ਾਸਨ ਨੂੰ, ਮੈਂ 23 ਤਰੀਕ ਨੂੰ ਜਾ ਕੇ ਕਾਰਵਾਈ ਪਾਉਂਦੇ। ਮੈਂ ਕਿਹਾ ਵੀ ਲਿਆਓ ਲੱਖਾ ਚੱਕ ਕੇ, ਜਦੋਂ ਇਹ ਕਹੇ ਉੱਤਾ ਹੀ ਨਹੀਂ ਵਾਜਦੇ ਤੇ ਫਿਰ ਮੈਂ ਕੀ ਕਰ ਸਕਦਾ ਇਹਦੇ 'ਚ ਜੀ?
ਹੂੰ
ਇਹਨਾਂ ਨੇ ਚੱਕਣਾ ਸੀਗਾ।
ਨਹੀਂ, ਇਹਨਾਂ ਕੋਲ ਰਿਪੋਰਟ ਦੀ ਕਾਪੀ ਪੁੱਛੋ ਇਹਨਾਂ ਦੀ ਹੈਗੀ ਕੋਈ ਰਿਪੋਰਟ?
ਪੁੱਛਿਓ। ਹਾਂਜੀ, ਹੈਗੀ ਹੈ ਕਾਪੀ ਸਾਡੇ ਕੋਲ, ਸਾਰਿਆਂ ਕੋਲ ਹੈਗੀ।
ਤੁਹਾਡੇ ਕੋਲ ਰਿਪੋਰਟ ਦੀ ਕਾਪੀ ਹੈਗੀ? ਆਓ, ਆਪਾਂ ਨੂੰ ਕਾਪੀਆਂ ਵੀ ਚਾਹੀਦੀਆਂ ਨਾ ਆਪਾਂ ਨੂੰ।
ਹਾਂਜੀ।
ਚੱਲ ਦੇ ਭਾਈ ਕਾਪੀਆਂ ਦੇ, ਰਿਪੋਰਟ ਦੀ ਕਾਪੀ ਕਰ ਸਕਦੇ
ਜੇ ਇਹਨਾਂ ਕੋਲ ਰਿਪੋਰਟ ਦੀ ਕਾਪੀ ਕਹਿੰਦੇ ਫੇਰ ਰਿਪੋਰਟ ਦਿੱਤੀ ਆ, ਰਿਪੋਰਟ ਦੀ ਕਾਪੀ ਆਪਾਂ ਇਹਨਾਂ ਤੋਂ ਲਓ।
ਹੈਗੀ ਹੈ, ਹੈਗੀ
ਪਾਣੀ ਪੀਓ, ਪਾਣੀ ਪੀਓ, ਕੋਈ ਨਹੀਂ, ਧੀਰਜ ਮਤੇ ਨਾਲ ਗੱਲ ਕਰਦੇ ਆ।
ਆਪਾਂ ਨੂੰ ਲੈਣੀ ਚਾਹੀਦੀ ਹੈ ਰਿਪੋਰਟ ਦੀ ਕਾਪੀ ਲਓ, ਫੇਰ ਹੀ ਆਪਾਂ ਨੂੰ ਪਤਾ ਲੱਗੇ।
ਤੁਸੀਂ ਇਥੋਂ ਲੋਕਲ ਹੋ?
ਨਹੀਂ ਜੀ, ਮੈਂ ਮੋਗੇ ਤੋਂ ਆ।
ਅੱਛਾ, ਮੋਗੇ ਤੋਂ ਆ, ਲੋਕਲ ਹੀ ਹੋ ਗਏ।
ਹਾਂਜੀ, ਸਾਡੀ ਸਾਰੀ ਜਥੇਬੰਦੀ ਆ ਮੋਗੇ ਤੋਂ ਆ, ਤੇ ਇਹਨਾਂ ਬਾਰੇ ਇੱਥੇ ਆਏ ਆ।
ਹਾਂ ਹਾਂ
ਤੇ ਇਸ ਕਰਕੇ ਵੀ ਜੇ ਇਹਨਾਂ ਕੋਲ ਇਹ ਗੱਲਬਾਤ ਹੈਗੀ ਆ ਤਾਂ ਸਾਨੂੰ ਆਪਦਾ ਦਿਖਾਉਣ ਪੱਖ ਕਿ ਅਸੀਂ ਵਾਕਿਆ ਦਰਖਾਸਤ ਦਿੱਤੀ ਹੈ, ਸਾਨੂੰ ਵੀ ਪਤਾ ਲੱਗ ਸਕੇ ਨਾ।
ਹੂੰ ਹੂੰ
ਇੱਕ ਇਹਨਾਂ ਨੂੰ ਪੁੱਛ ਲਓ, ਇਹ ਵੀ ਪੁੱਛ ਲਓ ਵੀ ਇੱਕ ਤਾਂ ਕਹਿੰਦੇ ਵੀ ਤਿੰਨ ਸਰੂਪ ਇਹਨਾਂ ਨੇ ਉਹ ਕਿਵੇਂ ਰੱਖੇ ਆ ਪਲੰਘ ਦੇ ਉੱਤੇ, ਇੱਕ ਤਾਂ ਉਹਦੀ ਜਾਣਕਾਰੀ ਦੇ ਦਿਓ।
ਆ ਜਾਓ ਮਾੜਾ ਗਾਂਹ ਵੀ ਪੁੱਛ ਲੈਂਦੇ ਆ।
ਦੇ ਦਾਂਗੇ
ਪੁੱਛੋ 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 ਮਾੜਾ ਗਾਂਹ ਹੀ ਪੁੱਛ ਲਓ।
ਇੱਕ ਮਿੰਟ, ਉਹਦੀ ਸਾਨੂੰ ਇਹ ਜਾਣਕਾਰੀ ਦਿਓ ਵੀ ਤੁਸੀਂ ਤਿੰਨ ਗੁਰੂ ਸਾਹਿਬ ਪ੍ਰਕਾਸ਼ ਇੱਕੋ ਪਲੰਘ ਤੇ ਕਿਵੇਂ ਕਰ ਲਏ? ਪਲੰਘ ਦਾ ਸਾਈਜ਼ ਕੀ ਸੀ? ਤੁਹਾਡੇ ਬਿਆਨਾਂ ਮੁਤਾਬਕ ਤੁਸੀਂ ਦੋ ਤੋਂ ਵੱਧ ਉੱਥੇ ਸਰੂਪ ਰੱਖ ਨਹੀਂ ਸਕਦੇ ਸੀ, ਉਹ ਤੀਜਾ ਸਰੂਪ ਕਿੱਥੇ ਰੱਖਿਆ?
ਬਿਲਕੁਲ ਜੀ। ਉਹ ਨਾਲ ਹੀ ਆ ਜੀ, ਵੀਡੀਓ ਦੇ ਵਿੱਚ ਸਾਰਾ ਹੁੰਦਾ ਪਿਆ ਜੀ।
ਤੁਸੀਂ ਬੋਲ, ਵੀਡੀਓ ਨੂੰ ਤੁਸੀਂ ਛੱਡੋ, ਮੈਨੂੰ ਸਿੱਧਾ ਇਹ ਦੱਸੋ, ਆ ਵੀਡੀਓ ਚੱਲ ਰਹੀ ਹੈ, ਤੁਸੀਂ ਇਹ ਦੱਸੋ ਵੀ ਉਹ ਤੀਜਾ ਸਰੂਪ ਕਿੱਥੇ ਤੁਸੀਂ ਪ੍ਰਕਾਸ਼ ਕੀਤਾ?
ਹਾਂਜੀ ਹਾਂ, ਠੀਕ ਹੈ ਜੀ।
ਲਾਇਆ ਜੀ ਫੋਨ,
ਉਹ ਤਾਂ ਮੈਂ ਆਪ ਤੁਹਾਨੂੰ ਕਮਰਾ ਦਿਖਾ ਸਕਦਾ,
ਉਹ ਕਿੱਥੇ ਕੀਤਾ? ਮੈਂ ਤੁਹਾਨੂੰ ਸਵਾਲ ਪੁੱਛ ਰਿਹਾ ਵੀ
ਲਾਇਆ ਫੋਨ
ਸੱਚਖੰਡ, ਸੱਚਖੰਡ ਦੇ ਵਿੱਚ ਜਿੱਥੇ ਆਪਣੇ ਬਾਬੇ ਸਤਨਾਮ ਦੀ ਬਿਲਡਿੰਗ ਆ ਜੀ।
ਫੋਨ ਚ ਲੱਗਦਾ ਨਹੀਂ।
ਅੰਦਰ ਜਿਹੜੇ ਕਮਰੇ ਦਾ ਪਲੰਘ ਦੇ ਉੱਤੇ, ਉਹ ਪਲੰਘ ਦਾ ਸਾਈਜ਼ ਕਿੱਡਾ ਸੀ
ਸਾਈਜ਼ ਜੀ ਪੂਰਾ ਵੱਡਾ ਸੋਫਾ ਜੀ, ਉਹ ਪੂਰਾ ਹੈ ਸਤਿਕਾਰ ਨਾਲ।
ਉੱਥੇ? ਤੁਸੀਂ ਤਾਂ ਕਹਿੰਦੇ ਉੱਥੇ ਤੀਜਾ ਸਰੂਪ ਪ੍ਰਕਾਸ਼ ਨਹੀਂ ਹੋ ਸਕਦਾ ਸੀ,
ਫਿਰ ਮੈਂ ਤਾਂ ਸਤਨਾਮ ਨਾਲ ਲੜਾਈ ਕਾਹਦੀ ਸੀਗੀ? ਆਹੀ ਤਾਂ ਲੜਾਈ ਸੀ ਵੀ ਮੈਂ ਨਹੀਂ ਕਰਨਾ।
ਉਹ ਕਿੱਥੇ ਕੀਤਾ ਸਰੂਪ ਪ੍ਰਕਾਸ਼?
ਉਹ ਨਾਲ ਹੀ ਕਰ ਲਿਆ ਜੀ ਛੋਟੀ ਜਿਹੀ ਜਗ੍ਹਾ ਦੇ ਵਿੱਚ, ਐਂ ਪਾਸੇ
ਨਹੀਂ, ਥੱਲੇ ਕਰ ਲਿਆ ਪਲੰਗ ਤੋਂ,
ਨਹੀਂ, ਕਿੱਥੇ ਗਏ?
ਪਲੰਗ ਤੋਂ। ਹਾਂ, ਪਲੰਗ ਤੋਂ ਥੱਲੇ ਆ,
ਪਲੰਗ ਤੋਂ ਥੱਲੇ ਕਰ ਲਿਆ।
ਹੁਣ ਦੇਖੋ ਜੀ,
ਵੱਖਰਾ ਪਾਸੇ ਪੀੜਾ ਲੱਗ।
ਪਲੰਗ ਤੋਂ ਵੱਖਰਾ ਪੀੜਾ ਲੱਗਿਆ ਜੀ, ਪੀੜਾ ਪੀੜਾ ਸਾਹਿਬ ਲੱਗਿਆ ਹੋਇਆ।
ਇਹ ਇੱਕ ਮਿੰਟ, ਇੱਕ ਹੁਣ ਜਮਾ ਨਾ ਬੋਲੀ, ਜਮਾ ਨਾ ਬੋਲੀ।
ਹਾਂ ਠੀਕ ਆ, ਕੋਈ ਗੱਲ ਨਹੀਂ, ਬੋਲਦਾ ਖਾਲਸਾ ਜੀ, ਬੋਲੋ ਤੁਸੀਂ।
ਦੇਖੋ ਜੀ, ਤੁਹਾਡੇ ਸਾਰਿਆਂ ਦੇ ਸਾਹਮਣੇ ਆ, ਔਨ ਰਿਕਾਰਡ ਆ। ਇਹ ਕਿੰਨੇ ਚਿਰ ਤੋਂ ਤੁਸੀਂ ਪਾਠੀ ਸਿੰਘ ਬਣੇ ਹੋ?
ਮੈਂ ਉੱਥੇ ਅਰਦਾਸ ਕਰਦਾ ਜੀ, ਮੈਨੂੰ ਸਾਰੀ ਉਮਰ ਹੀ ਹੋ ਗਈ ਜੀ, ਮੇਰਾ ਕੌਂਕੇ ਪਿੰਡ ਆ ਜੀ, ਆਹ ਨਾਲ ਹੀ ਨਗਰ।
ਤੁਹਾਡੀ ਉਮਰ ਕਿੰਨੀ ਆ?
ਮੇਰੀ 55 ਸਾਲ ਉਮਰ ਹੈ ਜੀ।
55 ਸਾਲ। ਜੇ 20 ਸਾਲਾਂ ਤੋਂ ਵੀ ਲੱਗੇ ਆ ਤਾਂ ਮੈਂ ਇਹਨਾਂ ਨੇ ਸਾਰੀ ਜੀਵਨ ਆਪਦਾ ਇਹਨਾਂ ਨੇ ਦੱਸਣ ਲਾਇਆ 35 ਸਾਲ ਘੱਟੋ ਘੱਟ ਆਪਾਂ ਇਹਨਾਂ ਦਾ ਆਈਡੀਆ ਲੈ ਕੇ ਚੱਲਦੇ ਵੀ ਇਹਨਾਂ ਨੇ ਗੁਰੂ ਦੀ ਸੇਵਾ ਕੀਤੀ ਹੋ ਸਕਦੀ ਹੈ। ਪਰ ਇਹਨਾਂ ਨੂੰ 35 ਸਾਲਾਂ ਦੇ ਵਿੱਚ ਨਾਨਕਸਰ ਦੀ ਸੰਪਰਦਾਇ ਤੋਂ ਲਿੱਤਾ ਹੋਇਆ ਇਹਨੇ ਆਪਣਾ ਕਹਿ ਲਈਏ ਸੰਥਿਆ ਲਿੱਤੀ ਹੋਈ ਨਾਨਕਸਰ ਤੋਂ, ਠੀਕ ਹੈ, ਤਾਂ ਉਹ ਇਹ ਨਹੀਂ ਪਤਾ ਵੀ ਅਸੀਂ ਸਰੂਪ ਕਿੱਥੇ ਪ੍ਰਕਾਸ਼ ਕਰਨੇ ਆ।
ਕਿ ਕੀ ਸਾਡੇ ਗੁਰੂ ਮਹਾਰਾਜ ਪਲੰਘ ਦੇ ਉੱਤੇ ਬਿਰਾਜਮਾਨ ਕਰਨੇ ਵੀ ਇਹ ਚੰਗੇ ਨਹੀਂ ਸਮਝਦੇ ਜਾਂ ਇਹਨਾਂ ਨੂੰ ਇੰਨੀ ਕੁ ਮੱਤ ਆ?
ਇੱਕ ਮਿੰਟ, ਮੇਰੀ ਗੱਲ ਸੁਣੋ।
ਇਹ ਸਾਡੇ ਨਹੀਂ, ਸਾਰੇ ਖਾਲਸੇ ਪੰਥ ਦੇ ਦੋਸ਼ੀ ਨੇ, ਜਿਨ੍ਹਾਂ ਨੂੰ ਹਲੇ ਤਾਂ ਇਹ ਨਹੀਂ ਪਤਾ ਵੀ ਇਹ ਜਿਹੜੇ ਬੰਦੇ ਲੈ ਕੇ ਆਉਂਦੇ ਆ, ਇਹ ਇਹਨਾਂ ਦੀ ਕੀ ਪੁਣਛਾਣ ਕਰਦੇ ਹੋਣੇ ਆ।
ਕਾਰਵਾਈ ਚੱਲੂਗੀ ਜੀ, ਇਹ ਤਾਂ ਕਾਰਵਾਈ ਪਾਈ ਆ ਤਾਂ ਚੱਲਣੀ ਆ ਜੀ, ਉਹ ਤਾਂ ਕਾਰਵਾਈ
ਜਾਂ ਤਾਂ ਮੈਨੂੰ ਐਂ ਜਾਪਦਾ ਸਰ, ਇਹ ਕਿਵੇਂ ਲੈ ਕੇ ਆਉਂਦੇ ਹੋਣੇ ਆ।
ਹਾਂ ਨਾ ਚਲੋ ਠੀਕ ਆ, ਬਹਿ ਕੇ ਵਿਚਾਰ ਕਰ ਲਓ।
ਓਏ ਆ ਜਾ, ਉਰੇ ਆ, ਉਰੇ ਆਈ, ਉਰੇ ਆਈ।
ਦੱਸੋ, ਦੱਸੋ, ਦੱਸੋ।
ਉਹ ਨਹੀਂ ਨਹੀਂ, ਮੈਂ ਦੱਸਦਾ ਨਹੀਂ, ਜਿਵੇਂ ਮੈਂ ਦੱਸਦਾ ਆ ਬੈਠੀ ਆ ਰੋਲ ਤੇ ਬੈਠੀ, ਬਸ ਇਹ ਐਂ ਬਿਠਾਏ
ਹਾਜ਼ਰ ਰਵਾਂਗੇ ਜੀ, ਹਾਜ਼ਰ ਰਵਾਂਗੇ। ਹਾਂਜੀ ਹਾਂਜੀ, ਕੋਈ ਨਹੀਂ, ਹਾਜ਼ਰ ਰਵਾਂਗੇ ਬਾਬਾ ਜੀ।
ਤੇ ਜਿਵੇਂ ਤੁਸੀਂ ਉਹ ਬਾਂਹ ਫੜ ਕੇ ਸੱਦ ਲਿਆ
ਆ। ਮੈਂ ਸੱਦਿਆ ਨਾ ਇਹਨੂੰ ਤੇ ਮੈਂ ਨਹੀਂ ਇਹਨੂੰ ਪੁੱਛਿਆ ਕੌਣ ਆ, ਕੀ ਆ ਤੇਰਾ ਨਾਂ, ਪਿੰਡ ਆ, ਸੰਥਿਆ ਲਿੱਤੀ ਆ, ਕਦੋਂ ਲਿੱਤੀ ਆ,
ਮਸਲਾ ਇਹੀ ਆ ਬਾਬਾ ਜੀ, ਅਸੀਂ ਉਧਰ ਬਹਿ ਕੇ ਸਤਿਕਾਰ ਕਮੇਟੀ ਨਾਲ ਘੱਟ ਤੋਂ
ਤੇ ਬੰਦਾ ਚਾਹੀਦਾ।
ਕਿੰਨਾ ਚਿਰ ਬਾ ਬੰਦਾ ਚਾਹੀਦਾ, ਬਸ ਕੋਈ ਸਾਨੂੰ ਪੈਸੇ ਮਿਲਣੇ ਚਾਹੀਦੇ ਆ।
ਘੱਟ 3 ਘੰਟੇ ਬੈਠੇ ਰਹੇ ਜੀ, ਸਾਰੀ ਵਿੱਥਿਆ ਦੱਸੀ ਇਹਨਾਂ ਨੂੰ। ਪੁੱਛੋ ਜੇ ਮੈਂ ਭੱਜਿਆ ਕਿਸੇ
ਹੁਣ ਵੀ ਰੋਜੀ ਰੋਟੀ
ਜੇ ਉਧਰੋਂ
ਗੱਲ
ਦਾ ਮਸਲਾ
ਕਹਿੰਦਾ 50,000 ਲਿਆ ਤਾਂ ਕਹਾਂ ਕਿੰਨੇ ਇਹਨਾਂ ਨੂੰ 5-500।
ਉਹ ਸਿੰਘ ਬੈਠਾ ਵਾ, ਇੱਕ ਉਹ ਸਿੰਘ ਬੈਠੇ ਜੀ, ਆਹ ਸਿੰਘ ਬਾਬਾ ਜੀ ਆ, ਠੀਕ ਹੈ ਜੀ।
ਬਾ ਉਹ ਵੀ ਜਦ ਇਹ ਮੰਨ ਜਾਣ, ਮੈਨੂੰ ਤਾਂ ਲੱਗਦਾ ਇਹ ਤਾਂ ਬੋਤਲਾਂ ਤੇ ਮਨਾ ਲੈਂਦੇ ਹੋਣਗੇ। ਜਿਵੇਂ ਉਹ ਪਿਆ ਨਾ ਦਾਰੂ ਚ ਪੀਤਾ, ਉਹ ਤਾਂ ਕੀ ਪਤਾ ਇੱਕ ਬੋਤਲ ਦੀ ਮੰਨਿਆ ਹੋਵੇ। ਫੇਰ ਨਾਲੇ ਇਹਨਾਂ ਨੇ ਕਿਹਾ ਨਾ ਸਾਨੂੰ ਰੋਜੀ ਰੋਟੀ ਦਾ ਮਸਲਾ ਹੈ, ਗੁਰੂ ਦਾ ਮਸਲਾ ਨਹੀਂ ਇਹਨਾਂ ਨੂੰ ਧਿਆਨ ਚ, ਰੋਜੀ ਰੋਟੀ ਦੀ ਫਿਕਰ ਆ। ਠੀਕ ਆ ਵੀ ਤੁਸੀਂ ਰੋਜੀ ਰੋਟੀ ਫਿਰ ਹੋਰ ਕੰਮ ਕਰ ਲਓ, ਰੋਜੀ ਰੋਟੀ ਦਾ ਮਸਲਾ ਫਿਰ ਹੋਰ ਕੰਮ ਕਰ ਲਓ।
ਇਹਦਾ ਬਾਬਾ ਜੀ ਤਿੰਨ ਤਿੰਨ ਜਾਣੇ ਪਾਠੀ ਕਰ ਲੈਂਦੇ ਪਾਠ, ਤਿੰਨ ਤਿੰਨ ਜਾਣੇ।
ਹਮਾਰੇ ਛੱਡ ਕੇ ਮੋਬਾਈਲ ਆ ਜਾਓ, ਬਾਅਦ ਚ ਬਲੌਗਿੰਗ ਕਰਦੇ, ਉਰੇ ਨੇੜੇ ਆਓ।
ਬਾਬਾ ਜੀ ਜੇ ਚਲੋ ਤੁਸੀਂ ਆਪਦਾ ਕਰ ਲਓ,
ਹਾਂਜੀ, ਹੁਣ ਦੱਸੋ।
ਇਹਨਾਂ ਦਾ ਇਹੋ ਜਿਹਾ ਠੇਕਾ ਬਣਾਇਆ ਹੋਇਆ ਜੀ, ਤਿੰਨ ਤਿੰਨ ਜਾਣੇ ਅਖੰਡ ਪਾਠ ਕਰ ਲੈਂਦੇ ਤਿੰਨ ਤਿੰਨ ਜਾਣੇ।
ਚਲੋ ਸੁਣ ਲਓ।
ਆਹ ਕੰਮ ਬਣਾਏ ਹੋਏ ਇਹਨਾਂ ਦੇ ਵੀ
ਹਾਂਜੀ ਹਾਂਜੀ
ਤਿੰਨ ਜਣੇ ਹੀ ਕਰ ਦਿੰਦੇ ਹੋ ਪਾਠ,
ਅਸੀਂ ਕਰ ਦਾਂਗੇ, ਮੁੜ ਕੇ ਬੇਅਦਬੀ ਹੋਣੀ ਹੈ।
ਬਾਬਾ ਜੀ, ਕੋਈ ਤਿੰਨ ਜਣੇ ਪੂਰੀ ਨਾਨਕਸਰ ਦੀ ਜਿਹੜੀ ਮਰਜ਼ਾਦਾ ਜਪਜੀ ਸਾਹਿਬ ਨਾਲ ਮੇਰਾ ਪ੍ਰਕਾਸ਼ ਆ, ਦੋ ਪਾਠ ਮੇਰੇ ਵਧੀਆ ਚੱਲੀ ਜਾਂਦੇ ਪੂਰੇ।
ਪਰ ਤੁਹਾਡੀਆਂ ਅੱਖਾਂ ਦੇ ਸਾਹਮਣੇ ਬੇਅਦਬੀ ਹੋ ਰਹੀ ਹੈ ਮਹਾਰਾਜ।
ਬਾਬਾ ਜੀ, ਰਾਤ ਨੂੰ 2 ਵਜੇ ਹੋਈ ਆ ਬੇਅਦਬੀ ਰਾਤ ਨੂੰ।
ਇਹ ਤੁਸੀਂ ਆਪਣੇ ਕੌਂਕਿਆਂ ਜਿਹੜਾ ਬਣਾ ਕੇ ਨੇਗੇ ਦੇ ਪਿੰਡੋਂ ਆ, ਵੱਡੇ ਕੌਂਕੇ ਤੋਂ।
ਹਾਂ ਨਹੀਂ, ਮਾਂ ਵੱਡੇ ਕੌਂਕੇ ਆ ਜੀ, ਵੱਡੇ ਕੌਂਕੇ ਆ, ਮੈਂ ਉੱਥੋਂ ਦਾ ਜੰਪਲ ਆ ਜੀ, ਵੱਡੇ ਕੌਂਕਿਆਂ ਦਾ ਭਾਈ ਸਾਹਿਬ ਦੇ।